ਰਵਨੀਤ ਬਿੱਟੂ ਜਿਨ੍ਹਾਂ ਨੇ ਕਿਹਾ ਕਿ ਕਹਿੰਦੇ ਨੇ ਕਿ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ। ਰਾਹੁਲ ਜੀ ਦੀ ਪੰਜਾਬ ਫੇਰੀ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਹੜ੍ਹਾਂ ਦੌਰਾਨ ਦੌਰਾ ਨਾ ਕਰਨ ਤੇ ਜੋ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ। ਉਹਨਾਂ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ। ਦੌਰੇ ਲੋਕਾਂ ਦਾ ਦਰਦ ਮਿਟਾਉਣ ਦੇ ਲਈ ਨਹੀਂ, ਸਿਆਸੀ ਸਟੇਜ ਤੇ ਡਰਾਮੇਬਾਜ਼ੀ ਕਰਨ ਦੇ ਲਈ ਕਿਹਾ। ਉਪ ਰਾਸ਼ਟਰਪਤੀ ਦੇ ਲਈ ਚੋਣਾਂ ਦੌਰਾਨ ਛੁੱਟੀਆਂ ਮਾਣਨ ਤੇ ਵੀ ਰਵਨੀਤ ਬਿੱਟੂ ਦੇ ਵੱਲੋਂ ਤੰਜ ਕੱਸਿਆ ਗਿਆ। ਹਾਲਾਂਕਿ ਰਵਨੀਤ ਬਿੱਟੂ ਜੋ ਕਿ ਐਕਸ ਹੈਂਡਲ ਤੇ ਇੱਕ ਪੋਸਟ ਸਾਂਝਾ ਕਰਦੇ ਹੈ, ਜਿਸ ਦੇ ਵਿੱਚ ਲਿਖਦੇ ਨੇ, ਕਹਿੰਦੇ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ। ਰਾਹੁਲ ਗਾਂਧੀ ਅਕਸਰ ਕਹਿੰਦੇ ਹਨ ਕਿ ਅਕਸਰ ਕਾਂਗਰਸ ਦੇ ਕੋਲ ਵੱਖ-ਵੱਖ ਤਰ੍ਹਾਂ ਦੇ ਘੋੜੇ ਹਨ, ਦੌੜ ਦੇ ਘੋੜੇ, ਵਿਆਹ ਦੇ ਘੋੜੇ, ਇੱਥੋਂ ਤੱਕ ਕਿ ਲੰਗੜੇ ਘੋੜੇ ਵੀ। ਪਰ ਰਾਹੁਲ ਜੀ, ਤੁਸੀਂ ਜਾਂ ਤੁਹਾਡੀ ਪਾਰਟੀ ਦੇ ਨੇਤਾ, ਖਾਸ ਤੌਰ ਤੇ ਪੰਜਾਬ ਦੇ ਨੇਤਾ ਲੋਕਾਂ ਨੂੰ ਦੱਸ ਸਕਦੇ ਨੇ ਕਿ ਤੁਸੀਂ ਕਿਸ ਨਸਲ ਦੇ ਘੋੜੇ ਹੋ? ਜਦੋਂ ਉਪ ਰਾਸ਼ਟਰਪਤੀ ਦੇ ਲਈ ਚੋਣਾਂ ਹੋ ਗਈਆਂ ਸਨ, ਤੁਸੀਂ ਛੁੱਟੀਆਂ ਦਾ ਆਨੰਦ ਮਾਣਨ ਦੇ ਵਿੱਚ ਰੁੱਝੇ ਹੋਏ ਸੀ। ਜਦੋਂ ਪੰਜਾਬ ਡੁੱਬ ਰਿਹਾ ਸੀ ਅਤੇ ਲੋਕ ਰੋ ਰਹੇ ਸਨ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ। ਇਹ ਦੌਰੇ ਲੋਕਾਂ ਦਾ ਦਰਦ ਮਿਟਾਉਣ ਦੇ ਲਈ ਨਹੀਂ, ਸਿਆਸੀ ਸਟੇਜ ਤੇ ਡਰਾਮੇਬਾਜ਼ੀ ਕਰਨ ਦੇ ਲਈ ਜਾਪਦੇ ਨੇ। ਤਾਂ ਰਵਨੀਤ ਬਿੱਟੂ ਜਿਨ੍ਹਾਂ ਦੇ ਵੱਲੋਂ ਇੱਕ ਤਿੱਖਾ ਤੰਜ ਰਾਹੁਲ ਗਾਂਧੀ ਤੇ ਕੱਸਿਆ ਗਿਆ। ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਦੇ ਵੱਲੋਂ ਸਿੱਧਾ ਸਿੱਧਾ ਨਿਸ਼ਾਨਾ ਰਾਹੁਲ ਗਾਂਧੀ ਤੇ ਸਾਧਿਆ ਗਿਆ। ਉਹਨਾਂ ਕਿਹਾ ਕਿ ਜਦੋਂ ਤਾਂ ਪੰਜਾਬ ਹੜ੍ਹਾਂ ਦੌਰਾਨ ਵਿਪਤਾ ਦੇ ਵਿੱਚ ਸੀ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਫਰਮਾ ਰਹੇ ਸੀ। ਐਵੇਂ ਲੱਗਦਾ ਹੈ ਕਿ ਇਹ ਦੌਰੇ ਲੋਕਾਂ ਦਾ ਦਰਦ ਮਿਟਾਉਣ ਦੇ ਲਈ ਨਹੀਂ, ਸਗੋਂ ਸਿਆਸੀ ਸਟੇਜ ਤੇ ਡਰਾਮੇਬਾਜ਼ੀ ਦੇ ਲਈ ਲੱਗ ਰਹੇ ਨੇ। ਤਾਂ ਉਪ ਰਾਸ਼ਟਰਪਤੀ ਦੇ ਲਈ ਚੋਣਾਂ ਦੌਰਾਨ ਛੁੱਟੀਆਂ ਮਾਣਨ ਤੇ ਵੀ ਉਹਨਾਂ ਦੇ ਵੱਲੋਂ ਤੰਜ ਕੱਸਿਆ ਗਿਆ। ਤਾਂ ਕਹਿੰਦੇ ਨੇ ਕਿ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ। ਰਾਹੁਲ ਦੀ ਪੰਜਾਬ ਫੇਰੀ ਤੇ ਬੋਲੇ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ। ਪੰਜਾਬ ਹੜ੍ਹਾਂ ਦੌਰਾਨ ਦੌਰਾ ਨਾ ਕਰਨ ਤੇ ਸਵਾਲ ਜੋ ਕਿ ਰਵਨੀਤ ਬਿੱਟੂ ਦੇ ਵੱਲੋਂ ਚੁੱਕੇ ਗਏ ਹੈ। ਜ਼ਿਕਰ ਕੀਤਾ ਗਿਆ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਫਰਮਾ ਰਹੇ ਸੀ। ਦੌਰੇ ਲੋਕਾਂ ਦਾ ਦਰਦ ਮਿਟਾਉਣ ਦੇ ਲਈ ਨਹੀਂ, ਸਿਆਸੀ ਸਟੇਜ ਤੇ ਡਰਾਮੇਬਾਜ਼ੀ ਲੱਗ ਰਹੇ ਨੇ। ਐਕਸ ਹੈਂਡਲ ਤੇ ਇੱਕ ਜੋ ਪੋਸਟ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਰਵਨੀਤ ਬਿੱਟੂ ਲਿਖਦੇ ਨੇ ਕਿ ਕਹਿੰਦੇ ਨੇ ਕਿ ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ। ਰਾਹੁਲ ਗਾਂਧੀ ਅਕਸਰ ਕਹਿੰਦੇ ਹਨ ਕਿ ਕਾਂਗਰਸ ਦੇ ਕੋਲ ਵੱਖ-ਵੱਖ ਤਰ੍ਹਾਂ ਦੇ ਘੋੜੇ ਨੇ, ਦੌੜ ਦੇ ਘੋੜੇ, ਵਿਆਹ ਦੇ ਘੋੜੇ, ਇੱਥੋਂ ਤੱਕ ਕਿ ਲੰਗੜੇ ਘੋੜੇ ਵੀ। ਪਰ ਰਾਹੁਲ ਜੀ, ਤੁਸੀਂ ਜਾਂ ਤੁਹਾਡੀ ਪਾਰਟੀ ਦੇ ਨੇਤਾ, ਖਾਸ ਤੌਰ ਤੇ ਪੰਜਾਬ ਦੇ ਨੇਤਾ ਲੋਕਾਂ ਨੂੰ ਦੱਸ ਸਕਦੇ ਨੇ ਕਿ ਤੁਸੀਂ ਕਿਸ ਨਸਲ ਦੇ ਘੋੜੇ ਹੋ? ਜਦੋਂ ਉਪ ਰਾਸ਼ਟਰਪਤੀ ਲਈ ਚੋਣਾਂ ਹੋ ਰਹੀਆਂ ਸਨ, ਤੁਸੀਂ ਛੁੱਟੀਆਂ ਦਾ ਆਨੰਦ ਮਾਣਦੇ ਹੋਏ ਸੀ। ਜਦੋਂ ਪੰਜਾਬ ਡੁੱਬ ਰਿਹਾ ਸੀ, ਲੋਕ ਰੋ ਰਹੇ ਸੀ, ਉਦੋਂ ਤੁਸੀਂ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ। ਇਸ ਦੌਰੇ ਦੌਰਾਨ ਲੋਕਾਂ ਦਾ ਦਰਦ ਮਿਟਾਉਣ ਦੇ ਲਈ ਨਹੀਂ, ਸਿਆਸੀ ਸਟੇਜ ਤੇ ਡਰਾਮੇਬਾਜ਼ੀ ਦੇ ਲਈ ਇਹ ਤੁਹਾਡੇ ਦੌਰੇ ਜਾਪ ਰਹੇ ਨੇ। ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਦੇ ਵੱਲੋਂ ਸਿੱਧਾ ਸਿੱਧਾ ਨਿਸ਼ਾਨਾ ਰਾਹੁਲ ਗਾਂਧੀ ਤੇ ਸਾਧਿਆ ਗਿਆ।
ਤੇ ਸਾਡੇ ਨਾਲ ਫੋਨ ਲਾਈਨ ਤੇ ਜਸਕਰਨ ਸਿੰਘ ਕਾਲੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਰ, Zee Punjab Haryana Himachal ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਸਰ, ਰਵਨੀਤ ਬਿੱਟੂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਸਿੱਧਾ ਨਿਸ਼ਾਨਾ ਕਾਂਗਰਸ ਤੇ ਸਾਧਿਆ ਗਿਆ, ਸਿੱਧਾ ਨਿਸ਼ਾਨਾ ਜੋ ਕਿ ਰਾਹੁਲ ਗਾਂਧੀ ਤੇ ਸਾਧਿਆ ਗਿਆ। ਕਿਸ ਤਰੀਕੇ ਨਾਲ ਤੁਸੀਂ ਇਸ ਟਵੀਟ ਨੂੰ ਵੇਖਦੇ ਹੋ? ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜੋ ਰਾਹੁਲ ਗਾਂਧੀ ਹੈ, ਜਦੋਂ ਪੰਜਾਬ ਹੜ੍ਹ ਰਿਹਾ ਸੀ ਉਦੋਂ ਮਲੇਸ਼ੀਆ ਦੇ ਵਿੱਚ ਐਸ਼ ਫਰਮਾ ਰਹੇ ਸੀ। ਕਿਵੇਂ ਸਰ ਵੇਖਦੇ ਹੋ ਰਵਨੀਤ ਬਿੱਟੂ ਦੇ ਇਸ ਬਿਆਨ ਨੂੰ?
ਬਹੁਤ ਸ਼ਰਮਨਾਕ, ਹੇਠਲੇ ਪੱਧਰ ਦਾ ਔਰ ਪਿੱਠ 'ਚ ਛੁਰਾ ਮਾਰਨ ਵਾਲਾ ਵਿਅਕਤਿਤਵ ਹੈ ਰਵਨੀਤ ਬਿੱਟੂ ਹੋਣਾ ਦਾ, ਜਿਸ ਤਰੀਕੇ ਦਾ ਅਕਸ ਰਿਹਾ ਹੈ ਉਹਨਾਂ ਦਾ ਬੀਤੇ ਸਮੇਂ ਦੇ ਵਿੱਚ।
ਜੀ
ਮੈਂ ਸਮਝਦਾ ਕਿ ਪਹਿਲੀ ਤੇ ਗੱਲ ਇਹ ਹੈ ਕਿ ਜਿਸ ਵਿਅਕਤੀ ਨੇ ਤੁਹਾਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਨਾ, ਉਹਦੇ ਨਾਲ ਜੇ ਤੁਹਾਡੇ ਮਨਭੇਦ ਜਾਂ ਮਤਭੇਦ ਹੋ ਵੀ ਜਾਣ ਤਾਂ ਵੀ ਉਸ ਨੂੰ ਜਨਤਕ ਤੌਰ ਦੇ ਉੱਤੇ ਕਦੀ ਨਹੀਂ ਲਿਆਉਣਾ ਚਾਹੀਦਾ।
ਜੀ ਹੂੰ
ਮੇਰਾ ਮੰਨਣਾ ਜੇਕਰ, ਪਰ ਜਦੋਂ ਰਵਨੀਤ ਬਿੱਟੂ ਵਰਗੇ ਵਿਅਕਤੀ ਜਿਹੜੇ ਆਪਣੇ ਨਿੱਜੀ ਮਫਾਦਾਂ ਦੀ, ਨਿੱਜੀ ਹਿੱਤਾਂ ਦੀ ਖਾਤਰ ਆਪਣੇ ਜਿਹੜੇ ਉਹਨਾਂ ਦੇ ਦਾਦਾ ਜੀ ਸਨ ਉਹਨਾਂ ਦੀ ਕੁਰਬਾਨੀ ਨੂੰ ਵੀ ਜਿਹੜੀ ਆ ਉਹ ਮੈਂ ਸਮਝਦਾ ਕਿ ਤਾਕ ਤੇ ਲਾ ਕੇ ਉਹ ਬੀਜੇਪੀ ਦੇ ਵਿੱਚ ਜਾ ਕੇ ਤੇ ਇੱਕ ਰਾਜ ਮੰਤਰੀ ਬਣ ਗਏ ਔਰ ਐਸੇ ਮਹਿਕਮੇ ਦਾ ਰਾਜ ਮੰਤਰੀ ਉਹਨਾਂ ਨੂੰ ਬਣਾਇਆ, ਭਾਵੇਂ ਕਿ ਉਹ ਮਹਿਕਮਾ ਬੜਾ ਵੱਡਾ ਹੈ ਪਰ ਉੱਥੇ ਉਹਨਾਂ ਦੀ ਕੋਈ ਸੁਣਵਾਈ ਸੁਣਵਾਈ ਕਿ ਅੱਜਕੱਲ੍ਹ ਸੁਣਿਆ ਕਿ ਕੋਈ ਨਹੀਂ ਹੈ, ਕੋਈ ਪੁੱਛਦਾ ਗਿੱਛਦਾ ਨਹੀਂ ਹੈ, ਬਸ ਆ ਪੰਜਾਬ ਦੇ ਮਸਲਿਆਂ ਦੇ ਉੱਤੇ ਬਿਆਨ ਬਿਊਨ ਦੇਣ ਨੂੰ ਇਹਨਾਂ ਨੂੰ ਸਿਰਫ ਬਿੱਟੂ ਜੀ ਨੂੰ ਰੱਖਿਆ।
ਜੀ ਹੂੰ
ਦੂਜੀ ਗੱਲ ਇਹ ਹੈ ਕਿ ਜਦੋਂ ਇਹ ਕਹਿ ਰਹੇ ਸੀ ਨਾ ਕਿ ਰਾਹੁਲ ਗਾਂਧੀ ਨੇ ਮਲੇਸ਼ੀਆ ਗਏ ਸੀ, ਉਸ ਤੋਂ ਪਹਿਲਾਂ ਰਾਹੁਲ ਗਾਂਧੀ ਇਹ ਜਿਹੜੀ ਵੋਟ ਚੋਰੀ ਭਾਜਪਾ ਨੇ ਕੀਤੀ ਹੈ, ਉਸ ਵੋਟ ਚੋਰੀ ਨੂੰ ਨਸ਼ਰ ਕਰਨ ਦੇ ਲਈ ਜਿਹੜਾ ਬਿਹਾਰ ਦੇ ਵਿੱਚ ਜਿਹੜਾ ਹੈ ਨਾ ਉਹਨਾਂ ਨੇ ਜਿਹੜੀ ਯਾਤਰਾ ਕਰ ਰਹੇ ਸੀ, ਉਦੋਂ ਰਵਨੀਤ ਬਿੱਟੂ ਕਿੱਥੇ ਸੀ? ਜਦੋਂ ਪਹਿਲਗਾਮ ਦੇ ਵਿੱਚ ਜਾਂ ਪੁਲਵਾਮਾ ਦੇ ਵਿੱਚ ਜਦੋਂ ਵੀ ਅਟੈਕ ਹੋਇਆ ਇਸੇ ਬੀਜੇਪੀ ਦੀ ਸਰਕਾਰ ਦੇ ਵਿੱਚ, ਰਾਹੁਲ ਗਾਂਧੀ ਤੇ ਉੱਥੇ ਵੀ ਗਏ ਸੀ।
ਜੀ
ਮਨੀਪੁਰ ਜਿਹੜਾ ਪਿਛਲੇ 2-2.5 ਸਾਲਾਂ ਤੋਂ ਲਗਾਤਾਰ ਜਿਹੜਾ ਉਹ ਅਤਿਆਚਾਰ ਦੀ ਅੱਗ ਝੱਲ ਰਿਹਾ ਹੈ ਬੀਜੇਪੀ ਸਰਕਾਰ ਦੀ, ਰਾਹੁਲ ਗਾਂਧੀ ਤੇ ਉੱਥੇ ਵੀ ਗਏ ਸੀ, ਉਦੋਂ ਰਵਨੀਤ ਬਿੱਟੂ ਕਿੱਥੇ ਸੀ? ਰਵਨੀਤ ਬਿੱਟੂ ਹੋਣਾ ਨੂੰ ਇੱਕ ਵਾਰੀ ਆਪਣੇ ਅੰਦਰ ਝਾਤੀ ਮਾਰ ਕੇ ਇਹ ਜ਼ਰੂਰ ਵੇਖ ਲੈਣਾ ਚਾਹੀਦਾ ਹੈ ਕਿ ਅੰਦਰ ਜ਼ਮੀਰ ਕਿਤੇ ਨੁੱਕਰ ਨੱਕਰ ਦੇ ਵਿੱਚ ਕਿਤੇ ਬਚਿਆ ਜਾਂ ਨਹੀਂ ਬਚਿਆ, ਕਿ ਸਾਰੇ ਦਾ ਸਾਰਾ ਹੀ ਮਰ ਗਿਆ ਰਵਨੀਤ ਬਿੱਟੂ ਦਾ ਜ਼ਮੀਰ। ਇਹ ਇੰਨੀ ਮੈਂ ਸਮਝਦਾ, ਮੈਨੂੰ ਸ਼ਬਦ ਜਿਹੜਾ ਮੈਂ ਵਰਤਣਾ ਹੀ ਨਹੀਂ ਚਾਹੁੰਦਾ ਇਸ ਵਿਅਕਤੀ ਦੇ ਲਈ, ਜਿਸ ਹੇਠਲੇ ਪੱਧਰ ਦੇ ਉੱਤੇ ਵਿਅਕਤੀ ਉਤਰ ਚੁੱਕਿਆ।
ਜੀ
ਇਸ ਰਵਨੀਤ ਬਿੱਟੂ ਜਿਹੜੇ ਆ 2-2.5 ਸਾਲ ਪਹਿਲਾਂ ਦੀ ਗੱਲ ਹੈ, ਭਾਰਤ ਜੋੜੋ ਯਾਤਰਾ ਦੇ ਵਿੱਚ ਜਦੋਂ ਫਤਿਹਗੜ੍ਹ ਸਾਹਿਬ ਤੋਂ ਯਾਤਰਾ ਸ਼ੁਰੂ ਹੋਈ ਸੀ, ਇਹੋ ਹੀ ਰਵਨੀਤ ਬਿੱਟੂ ਰਾਹੁਲ ਗਾਂਧੀ ਉਹਨਾਂ ਦੇ ਲਾਗੇ ਖਲੋ ਕੇ ਕਹਿ ਰਹੇ ਸੀ, ਇਹ ਰਾਹੁਲ ਗਾਂਧੀ ਜੀ ਕੀ ਵਜ੍ਹਾ ਸੇ ਇਹ ਮੈਨੇ ਜੋ ਹੈ ਪਗੜੀ ਟਰਬਨ ਬਾਂਧਨੀ ਸ਼ੁਰੂ ਕੀ ਹੈ, ਮਤਲਬ ਮੈਂ ਪੱਗ ਬੰਨਣੀ ਰਾਹੁਲ ਗਾਂਧੀ ਉਹਨਾਂ ਦੇ ਕਰਕੇ ਸ਼ੁਰੂ ਕੀਤੀ ਹੈ। ਕਮਾਲ ਹੈ, 3 ਸਾਲ ਪਹਿਲਾਂ ਤੱਕ ਸਾਡੀ ਕੁਝ ਹੋਰ ਬਿਆਨਬਾਜ਼ੀ ਸੀ, ਅੱਜ ਅਸੀਂ ਜਦੋਂ ਉੱਠਦੇ ਹਾਂ ਸਿੱਧਾ ਰਾਹੁਲ ਗਾਂਧੀ ਦੇ ਉੱਤੇ ਬਿਆਨ।
ਜੀ
ਇਹ ਦੇਖੋ, ਇਹ ਭਾਜਪਾ ਹੈ, ਇਹ ਇਹ ਕਿਸੇ ਵੀ ਵਿਅਕਤੀ ਨੂੰ ਪਹਿਲਾਂ ਬਾਹਰੋਂ ਲਿਆਉਂਦੀ ਹੈ, ਉਹਨੂੰ ਨਿਚੋੜਦੀ ਹੈ, ਉਹਨੂੰ ਸੁੱਟ ਦਿੰਦੀ ਹੈ।
ਹੂੰ
ਇਹ ਰਵਨੀਤ ਬਿੱਟੂ ਉਹਨਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਇਹਨਾਂ ਨੂੰ ਵਰਤਿਆ ਜਾ ਰਿਹਾ, ਇਹਨਾਂ ਨੂੰ ਵਰਤਿਆ ਜਾ ਰਿਹਾ ਔਰ ਇਹਨਾਂ ਨੇ ਛੋਟੇ ਜਿਹੇ ਆਪਣੇ ਮਫਾਦ ਦੀ ਖਾਤਰ ਆਪਣੇ ਆਪ ਨੂੰ, ਆਪਣੇ ਜ਼ਮੀਰ ਨੂੰ ਗਹਿਣੇ ਰੱਖ ਦਿੱਤਾ, ਗਿਰਵੀ ਰੱਖ ਦਿੱਤਾ, ਆਪਣਾ ਜ਼ਮੀਰ ਮਾਰ ਲਿਆ।
ਜੀ
ਮੈਂ ਸਮਝਦਾ ਇਹਦੇ ਤੋਂ ਘਟੀਆ ਸਤਰ ਦਾ ਵਿਅਕਤੀ ਮੈਨੂੰ ਨਹੀਂ ਲੱਗਦਾ ਮੈਂ ਕਿਸੇ ਕੋਈ ਦੇਖਿਆ।
ਤਾਂ ਬਿਲਕੁਲ ਕਾਹਲੋਂ ਸਾਹਿਬ, ਜੇ ਜ਼ਿਕਰ ਕੀਤਾ ਜਾਵੇ, ਬੀਤੇ ਦਿਨ ਜੋ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਪ੍ਰੈਸ ਵਾਰਤਾ ਕੀਤੀ ਗਈ ਸੀ, ਉਸ ਦੇ ਵਿੱਚ ਵੀ ਉਹ ਰਵਨੀਤ ਬਿੱਟੂ ਤੇ ਤੰਜ ਕੱਸ ਕੇ ਗਏ ਹੈ ਕਿ ਰਵਨੀਤ ਬਿੱਟੂ ਨੂੰ ਉਹ ਮਹਿਕਮਾ ਦਿੱਤਾ ਗਿਆ ਜਿੱਥੇ ਉਹਨਾਂ ਦੀ ਆਪਦੀ ਪੁੱਛਗਿੱਛ ਨਹੀਂ ਹੈ।
ਰਹੀ ਗੱਲ
ਉਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜੇ ਤੁਹਾਨੂੰ ਲੱਗਦਾ ਕਿ ਇਹਨਾਂ ਦੀ ਪੁੱਛਗਿੱਛ ਨਹੀਂ ਹੈ ਤਾਂ ਕਿਤੇ ਨਾ ਕਿਤੇ ਤੁਸੀਂ ਮਾਨ ਸਾਹਿਬ ਦੇ ਇਸ ਬਿਆਨ ਦੇ ਨਾਲ ਸਹਿਮਤ ਹੋ?
ਉਹ ਮੈਂ ਹੋ ਸਕਦਾ ਜੀ ਇਹ ਪੁਰਾਣੇ ਮਿੱਤਰ ਵੀ ਰਹੇ ਨੇ, ਬੜੇ ਇਹਨਾਂ ਦੇ ਯਾਰੀਆਂ ਦੇ ਵੀ ਕਿੱਸੇ ਨੇ ਮੁੱਖ ਮੰਤਰੀ ਸਾਹਿਬ ਦੇ ਔਰ ਰਵਨੀਤ ਬਿੱਟੂ ਹੋਣਾ ਦੇ, ਜਾਂ ਮੈਂ ਹੋ ਸਕਦਾ ਬਿਹਤਰ ਜਾਣਦੇ ਹੋਣਗੇ ਮੁੱਖ ਮੰਤਰੀ ਸਾਹਿਬ। ਦੇਖੋ, ਇਹਨਾਂ ਕੋਲ ਸਾਰੀਆਂ ਜਿਹੜੇ ਸਰਕਾਰ ਦੇ ਤੰਤਰ ਹੁੰਦੇ ਨੇ, ਜਾਣਕਾਰੀ ਹੋਵੇਗੀ ਮੇਰੇ ਖਿਆਲ ਨਾਲ ਮੁੱਖ ਮੰਤਰੀ ਸਾਹਿਬ ਕੋਲ। ਹੋ ਸਕਦਾ ਇਹ ਗੱਲ ਸ਼ਾਇਦ ਉਹ ਸੱਚ ਹੀ ਕਰ ਰਹੇ ਹੋਣ ਮੁੱਖ ਮੰਤਰੀ ਸਾਹਿਬ। ਵੈਸੇ ਤਾਂ ਚਲੋ ਉਹਨਾਂ ਦੀਆਂ ਸਾਰੀਆਂ ਗੱਲਾਂ ਆਪਾਂ ਨੂੰ ਪਤਾ ਹੀ ਹੈ, ਹੋ ਸਕਦਾ।
ਠੀਕ ਹੈ
ਪਰ ਹਾਂ, ਜਿੱਥੋਂ ਤੱਕ ਰਹੀ ਰਾਹੁਲ ਗਾਂਧੀ ਉਹਨਾਂ ਦੀ ਗੱਲ, ਰਾਹੁਲ ਗਾਂਧੀ ਜੀ ਹਮੇਸ਼ਾ ਜਿੱਥੇ ਵੀ ਕਿਤੇ ਦੇਸ਼ ਦੇ ਵਿੱਚ ਜਿੱਥੇ ਵੀ ਕੋਈ ਵਿਪਤਾ ਬਣੀ ਹੈ, ਕੋਈ ਆਪਦਾ ਆਈ ਹੈ, ਜਾਂ ਜਿੱਥੇ ਵੀ ਕਿਤੇ ਕਿਤੇ ਅਨਿਆਂ ਹੋਇਆ, ਅਤਿਆਚਾਰ ਹੋਇਆ ਜਾਂ
ਜੀ ਠੀਕ।